ਮੇਰੇ ਸੇ ਮਹਾਰਾਜ ਜੀ ਪਤਾ ਕੀ ਕਹਿੰਦੇ ਕਹਿੰਦੇ ਮੇਰੇ ਸਿੱਖੋ ਮੇਰੇ ਸਿੱਖੋ ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਅੱਗਾ ਵਾਲਿਓ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਵਿਸ਼ਵਾਸ ਰੱਖੋ ਭਰੋਸਾ ਰੱਖੋ ਅੱਜ ਵੀ ਸਤਗੁਰ ਪ੍ਰਤਖ ਧੋਲੀਆਂ ਪੜਦੇ ਨੇ ਇੱਕ ਨਾਮ ਸੁਣਿਆ ਤੁਸੀਂ ਡਾਕਟਰ ਵਾਸੂ ਭਾਰਤਵਾਜ ਭਾਰਤਵਾਜ ਗੋਤ ਗੁਰਮਖੋਣਾ ਦੀ ਇਹ ਬੜੇ ਵੱਡੇ ਵਿਗਿਆਨੀ ਹੋਏ ਨੇ NASA ਅਮਰੀਕਾ ਵਿੱਚ ਕੰਮ ਕਰਦੇ ਸਾਡੇ ਗੁਰਮਖੋ ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ ਉਹ ਟੀਮ ਜੇ ਕੰਮ ਕਰਦੇ ਸਨ ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਵਿਗਿਆਨੀ ਹੋਣਗੇ ਬਾਸੂ ਪਹਾੜ ਦਵਾਜੀ ਕਹਿੰਦੇ ਮੈਂ ਨਾਸਤਿਕ ਸਾਂ ਰੱਬ ਨੂੰ ਮੰਨਦਾ ਨਹੀਂ ਸਾਂ ਇਹਨਾਂ ਆਪ ਦੱਸਿਆ ਗੁਰਮੁਖੋ ਮੈਂ ਇਹ ਕਿੰਨਾ ਸਾਂ ਕਿ ਰੱਬ ਹੈ ਹੀ ਨਹੀਂ ਤੁਹਾਨੂੰ ਪਤਾ ਬਹੁਤੇ ਵਿਗਿਆਨੀ ਰੱਬ ਨੂੰ ਮੰਨਦੇ ਹੀ ਨਹੀਂ ਕਿਹਦੇ ਮੈਨੂੰ ਕੈਨਸਲ ਹੋ ਗਿਆ ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ। ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾ ਨਹੀਂ ਸੀ। ਹੁਣ ਕੈਂਸਰ ਇੰਨਾ ਵੱਧ ਗਿਆ ਸਿਰ ਦੇ ਵਿੱਚ ਇੱਕ ਗਿਲਟੀ ਬਣ ਕੇ ਟਿਊਮਰ। ਤਾਂ ਡਾਕਟਰਾਂ ਜਵਾਬ ਦਿੱਤਾ ਹੱਥ ਕੜੇ ਕਰਦੇ ਡਾਕਟਰਾਂ ਨੇ। ਕਹਿੰਦੇ ਬਾਸੂ ਜੀ ਬਾਸੂ ਭਾਰਦਵਾਜ ਜੀ ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ। ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲੋ ਕੋਈ ਤੁਹਾਡਾ ਕੰਮ ਅਧੂਰਾ ਹੈ ਉਹ ਕਰ ਲਓ ਤੁਸੀਂ ਕਹਿੰਦੇ ਸਰੀਰ ਬੜਾ ਬਹੁਤ ਕਮਜ਼ੋਰ ਹੋ ਗਿਆ ਸਿਰ ਦੇ ਵਾਲ ਵੀ ਝੜ ਗਏ ਇੱਥੋਂ ਤੱਕ ਪੜਵਟਿਆਂ ਦੇ ਵਾਲ ਵੀ ਝੜ ਗਏ ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ ਗੁਜਰਾਤ ਦੇ ਰਹਿਣ ਵਾਲੇ ਨੇ ਸੂਰਤ ਇਹਨਾਂ ਦਾ ਘਰ ਹੈ ਘਰ ਵਾਲੀ ਵੀ ਥੋੜੀ ਛੜਦਾ ਸੀ ਇੱਕ ਸੰਡੂ ਇਹਨਾਂ ਦਾ ਹੁਣ ਘਰ ਵਾਲੀ ਸੰਡੂ ਇਹਨਾਂ ਦਾ ਸਾਲੀ ਆਖਣ ਲੱਗੇ ਕੇਵਲ 10 15 ਨੇ ਡਾਕਟਰਾਂ ਦਾ ਸਮਾਂ ਦਿੱਤਾ ਹੈ بڑے ਇਲਾਜ ਕਰਾਏ ਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ ਸਭ ਨੇ ਹੱਥ ਖੜੇ ਕਰ ਦਿੱਤੇ ਨੇ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹਾਂ ਜਦੋਂ ਹਰ ਪਾਸਿਓਂ ਹੱਥ ਖੜੇ ਹੋ ਜਾਣਾਂ ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲਤ ਪੱਲਾ ਪਾ ਕੇ ਬੇਨਤੀ ਕਰਿਆ ਕਰੋ ਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਫੇ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਅਬ ਹਮ ਚਲੀ ਠਾਕੁਰ ਪਹਿਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਤਦੂ ਭਾਵੇਂ ਮਾਰ ਲੋਕਨ ਕੀ ਚਤਰਾਈ ਉਤਮਾ ਤੇ ਬੈ ਸੰਤਰ ਯਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੂ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੋਦਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੋਦਾਰ ਘਰ ਵਾਲੀ ਵੀ ਅੱਖ ਲੱਗੀ ਗੁਰੂ ਰਾਮਦਾਸ ਦੇ ਘਰ ਇੱਕ ਵਾਰ ਜਾ ਕੇ ਅਖੰਡ ਪਾਠ ਕਰਵਾ ਲਈਏ ਬੇਨਤੀ ਕੀਤੀ ਕਿ ਇਦਾਂ ਡਾਕਟਰਾਂ ਜਵਾਬ ਦੇ ਦਿੱਤਾ ਹੈ ਕਿ ਤੇ ਅਜੇ ਸਮਾਂ ਨਹੀਂ ਤੁਹਾਨੂੰ ਪਰ 3-3 4-10 ਸਾਲ ਲੱਗ ਜਾਂਦੇ ਨੇ ਗੁਰੂ ਰਾਮ ਦਾਸ ਦੇ ਘੜਖੰਡ ਪੜਸਾ ਕਰਾਉਣਾ ਹੋਵੇ ਤਾਂ ਪਹਿਲਾਂ ਬੁਕਿੰਗ ਹੁੰਦੀ ਹੈ ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ ਡਾਕਟਰਾਂ ਜਵਾਬ ਤੱਕ 10-15 ਦਿਨ ਹੋਰ ਨਹੀਂ ਬਸ ਫਿਰ ਉਹ ਸਾਰਾ ਵੇਖਿਆ ਉਹਨੇ ਕਿਹਾ ਹਾਂ ਤੁਹਾਡਾ ਖੰਡ ਬਣ ਸੇ ਹੋ ਸਕਦਾ ਇਦਾਂ ਜਿੱਥੇ ਦੋ ਨਿਸ਼ਾਨ ਸਾਹਿਬ ਨੇ ਨਾ ਉੱਥੇ ਇੱਕ ਤਰੀਖ ਖਾਲੀ ਹੈ ਵਿੱਚ ਦੂਰ ਨਿਸ਼ਾਨ ਤੋਂ ਕਿਤੇ ਤੁਹਾਨੂੰ ਪਤਾ ਦੋ ਅਖੰਡਪੜ ਸਾਹਿਬ ਜਲਦੇ ਨੇ ਉੱਥੇ ਉੱਥੇ ਹੁਣ ਬਾਸੂ ਭਾਰਦਵਾ ਜੀ ਨੂੰ ਗੁਜਰਾਤ ਤੋਂ ਨਾ ਐਮੂਲੈਂਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟ੍ਰਕਚਰ ਤੇ ਲਿਆਂਦਾ ਗਿਆ ਅੰਦਰ ਅਖੰਡਪੜ ਸਾਹਿਬ ਦਾ ਬੋਏ ਲੱਗੇ ਲੰਮੇ ਪਾਤਾ ਜੀ ਹੱਡੀਆਂ ਕਮਜ਼ੋਰ ਨੇ ਅੱਤ ਦਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ ਬਾਣੀ ਜਲਦੀ ਪਈ ਹੈ ਸ਼ਾਮ ਨੂੰ 8:30 ਦਾ ਸਮਾਂ ਹੋਇਆ ਸੁਖਮਨੀ ਸਾਹਿਬ ਦੀ ਬਾਣੀ ਚੱਲੀ ਜੀ ਬਾਣੀ ਰੰਮਤ ਹੈ ਗਉੜੀ ਸੁਖਮਨੀ ਮਹੱਲਾ ਪੰਜਵਾਂ ਸਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦਿ ਗੁਰੇ ਨਮੇ ਜੁਗਾਤ ਗੁਰੇ ਨਮੇ ਸਤ ਗੁਰੇ ਨਮੇ ਸ੍ਰੀ ਗੁਰਦੇਵ ਨਮੇ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਸਿਮਰੋ ਜਾਇ ਬਸੰਪਰੇ ਕੇ ਨਾਮ ਜਪਤ ਜਦੋਂ ਇਹ ਬਾਣੀ ਦੀ ਰਮਤਾ ਹੋਈ ਨਾ ਜਿਵੇਂ ਵਾਸੂ ਭਾਰਤਵਾਜ ਕਹਿੰਦੇ ਮੈਨੂੰ ਤੁਰੀ એનર્ਜੀ ਮਿਲਣੀ ਸ਼ੁਰੂ ਹੋ ਗਈ ਬਾਣੀ ਦਾ ਪਾਠ ਚੱਲਦਾ ਪਿਆ ਕਹਿੰਦੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬਾ ਦਾ ਵੇਖਦਾ ਪਿਆ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਖੰਡ ਪਰ ਸਭ ਕਰਦਾ ਪਿਆ ਕਹਿੰਦੇ ਇੱਕ ਦੁੱਧਿਆ ਰੰਗ ਦੀ ਲਾਈਟ ਦਿਖਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ ਮੇਰੇ ਮੱਥੇ ਨਾਲ ਟਕਰਾਈ ਜਿਵੇਂ ਉਹ ਲਾਈਟ ਮੇਰੇ ਕੰਨ 'ਚ ਵੀ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ ਤਾਂ ਸਰੀਰ ਨੂੰ ਜਿਵੇਂ ਇੱਕ એનર્ਜੀ ਮਿਲੀ ਨਾ ਸਰੀਰ ਹਰਕਤ ਵਜਾਇਆ ਕਹਿੰਦੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਆ ਕੇ ਨਾ ਉੱਠ ਕੇ ਬੈਠ ਗਿਆ ਮੈਂ ਬੈਠ ਗਿਆ ਕਹਿੰਦੇ ਮੈਨੂੰ ਇਹਨਾਂ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ ਸ੍ਰੀ ਚਹਿਲ ਜਲ ਸ਼ੁਰੂ ਹੋ ਗਈ ਮੇਰੀ ਘਰ ਵਾਲੀ ਬਠੇਰਾ ਮੈਨੂੰ ਕਵੇ ਕਿ ਲੰਮੇ ਪੈਜੋ ਤੁਹਾਡਾ ਸਰੀਰ ਕਮਜ਼ੋਰ ਤੁਹਾਡੀਆਂ ੱਡੀਆਂ ਕਮਜ਼ੋਰ ਨੇ ਤੇ ਕਿਤੇ ਇਹਨੂੰ ਮੈਂ ਇਸ਼ਾਰਾ ਕਰਦਾ ਚੁੱਪ ਕਰ ਦੂੰ ਮੈਨੂੰ ਬੜਾ ਰਸ ਆ ਰਿਹਾ ਸੁਖਮਨੀ ਸਾਹਿਬ ਜੀ ਬਾਣੀ ਦੀ ਸਮਾਪਤੀ ਹੋਈ ਬਾਣੀ ਆਤ ਤੋਂ ਮੱਦ ਮੱਦ ਤੋਂ ਸੰਪੂਰਨ ਭੋਗ ਪਏ ਜਿਸ ਦਿਨ ਅਰਦਾਸ ਹੋ ਰਹੀ ਹੈ ਕਹਿੰਦੇ ਉਹ ਸਰੀਰ ਜਿਹਨੂੰ ਸਟਰਕਚਰ ਤੇ ਪਾ ਕੇ ਲਿਆਂਦਾ ਸੀ ਕਹਿੰਦੇ ਮੈਂ ਆਪਣੀ ਲੱਤਾਂ ਤੇ ਖੜਾ ਹੋ ਕੇ ਤਾਂ ਪੂਰੀ ਅਰਦਾਸ ਸੁਣੀ ਕਹਿੰਦੇ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ ਘਰ ਵਾਲੇ ਵੀ ਹੈਰਾਨ ਰਿਸ਼ਤੇਦਾਰ ਵੀ ਹੈਰਾਨ ਕਹਿੰਦੇ ਤਕਰੀਬਨ 7 ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ ਕੀਰਤਨ ਸੁਣਿਆ ਉੱਥੇ ਇਸ਼ਨਾਨ ਵੀ ਕਰਦਾ ਰਿਹਾ ਕਹਿੰਦੇ ਗੁਜਰਾਤ ਤੋਂ ਮੈਂ ਐਮੂਲੇ ਸੁਝ ਆਇਆ ਸਾਂ ਮੈਨੂੰ ਹੱਦਵਾਸ ਦੇ ਅੰਦਰ ਸਟ੍ਰਕਚਰ ਤੇ ਲੰਮੇ ਪਾ ਕੇ ਲਿਆਂਦਾ ਗਿਆ ਸੀ ਕਿਤੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਕਹਿੰਦੇ ਆਪਣੇ ਪੈਰਾਂ ਦੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬੈ ਕੇ ਵਾਪਸ ਗੁਜਰਾਤ ਗਿਆ ਬੋਲੇ ਸੋ ਨਿਹਾਲ ਕਹਿੰਦੀ ਆਖੋ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਮਸਕੀਨ ਜੀ ਦਾ ਮੇਲ ਹੋਇਆ ਕਈ ਸਟੇਜਾਂ ਤੇ ਇਹਨਾਂ ਨੇ ਆਪਣੀ ਹੱਡ ਬੀਤੀ ਸਨਾਈ ਗੁਰਮੁਖੋ ਅੱਜ ਵੀ YouTube ਤੇ ਕੱਢ ਲਿਖ ਲਿਓ ਵਾਸੂ ਭਾਰ ਦਵਾਜ ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰਮੁਖੀ ਵਾਲਾ ਤੇ ਫਿਰ ਸ਼ੁਕਰਾਨੇ ਦਾ ਅਖੰਡ ਪੜ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ ਯਾਨੀ ਸਤਸਨ ਮਸਕੀਨ ਜੀ ਨੇ ਵੀ ਉਹਨਾਂ ਨੇ ਹਾਜ਼ਰੀ ਭਰੀ ਤਿੰਨ ਦਿਨ ਇਹਨਾਂ ਦੇ ਘਰ ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ